ਜੀ ਸਰ।
ਪਰਮ ਸਤਿਕਾਰਯੋਗ ਗੋਲਡਨ ਐਵਨਿਊ ਕਲੋਨੀ ਦੇ ਸਾਰੇ ਸਾਥੀਆਂ ਨੂੰ ਇੱਥੇ ਆਇਆਂ ਦਾ ਜੀ ਜੀ ਆਇਆਂ ਨੂੰ। ਕੱਲ੍ਹ ਦੀਵਾਲੀ ਹੈ, ਸਾਰਿਆਂ ਨੂੰ ਇਸ ਚੀਜ਼ ਦੀ ਲੱਖ ਲੱਖ ਵਧਾਈ। ਅਸੀਂ ਕਲੋਨੀ ਵੱਲੋਂ ਬੜਾ ਉਪਰਾਲਾ ਕ- ਕਰ ਰਹੇ ਹਾਂ, ਜਿਸ ਵਿੱਚ ਸਾਡੇ ਕਾਫੀ ਸਾਡੀ ਕਲੋਨੀ ਦੇ ਜਿਹੜੇ ਅਹ, ਆਪਣੇ ਫੌਜੀ ਸਾਹਿਬਾਨ ਨੇ, ਜੋ ਬਾਜਵਾ ਸਾਹਿਬ ਨੇ, ਅਰਵਿੰਦਰ ਖਾਲਸਾ ਜੀ ਹੈ, ਅਰਵਿੰਦਰ ਜੀ ਨੇ, ਤੁਲੀ ਸਾਹਿਬ ਨੇ, ਰੰਧਾਵਾ ਸਾਹਿਬ, ਜਗੀਰ ਜੀ ਨੇ, ਹੋਰ ਸਾਡੇ ਸਾਥੀ ਜਿਹੜੇ ਇਹਨਾਂ ਸਾਰੇ ਰਲ ਮਿਲ ਕੇ ਅਸੀਂ ਕਲੋਨੀ ਨੂੰ ਸਾਫ਼ ਸੁਥਰਾ ਬਣਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਔਰ ਨਾਲ ਹੀ ਜਿਹੜੀ ਕਲੋਨੀ ਦੀ ਸਮੱਸਿਆਵਾਂ ਵਾ, ਉਹ ਜਿਹੜੇ ਸਾਡੇ ਅ, ਕਮੇਟੀ ਦੇ ਜਿਹੜੇ ਉੱਚ ਅਧਿਕਾਰੀ ਉਹਨਾਂ ਨਾਲ ਵੀ ਤਾਲਮੇਲ ਬਣਾ ਕੇ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਕਲੋਨੀ ਨੂੰ ਰੈਗੂਲਰ ਕਰਾਉਣਾ। ਔਰ ਨਾਲ ਅਸੀਂ ਅ, ਜਿਹੜੀ ਆ ਸਾਡੀ ਮੇਨ ਹੈਗੀ ਆ ਅੱਜ ਦਾ ਜਿਹੜਾ ਵਿਸ਼ਾ, ਉਹ ਦੀਵਾਲੀ ਦਾ ਵਾ। ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰ ਰਹੇ ਹਾਂ ਵੀ ਸ਼ਾਂਤੀਮਈ ਤਰੀਕੇ ਨਾਲ, ਆਪਸੀ ਭਾਈਚਾਰਕ ਸਾਂਝ ਦੇ ਨਾਲ, ਸਾਰੇ ਪ੍ਰੇਮ ਪਿਆਰ ਨਾਲ ਜਿਹੜੀ ਹੈ ਦੀਵਾਲੀ ਮਨਾਓ, ਤਾਂ ਕਿ ਖੁਸ਼ੀਆਂ ਖੇੜਿਆਂ ਦੇ ਨਾਲ ਅ, ਜਿਹੜਾ ਮਾਹੌਲ ਬਣਿਆ ਰਹੇ ਸ਼ਹਿਰ ਦੇ ਵਿੱਚ ਵੀ, ਤੇ ਪ੍ਰਸ਼ਾਸਨ ਦੇ ਵੀ ਅ, ਸਹਿਯੋਗ ਦੇਵੋ। ਜਿੱਥੇ ਤੁਹਾਨੂੰ ਕੋਈ ਤਕਲੀਫ ਹੁੰਦੀ ਆ, ਪ੍ਰਸ਼ਾਸਨ ਨੂੰ ਵੀ ਅ, ਅ, ਦੱਸੋ ਤੇ ਆਣ ਆਪਣੇ ਭੈਣ ਭਰਾਵਾਂ ਨਾਲ ਤਾਲਮੇਲ ਬਣਾ ਕੇ ਮਠਿਆਈ ਖਾਓ। ਪਟਾਕੇ ਜਿਹੜੇ ਆ ਉਹ ਘੱਟ ਚਲਾਏ ਜਾਣ, ਤਾਂ ਕਿ ਕਿਸੇ ਨੂੰ ਕੋਈ ਇੰਜਰੀ ਨਾ ਹੋਵੇ। ਸ਼ਾਂਤੀਮਈ ਤਰੀਕੇ ਨਾਲ ਜਿਹੜਾ ਸਾਡਾ ਦਿਨ ਜਿਹੜਾ ਲੰਘ ਜਾਏ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਸੁਖਵਿੰਦਰ ਸਿੰਘ ਜੀ, ਗੋਲਡਨ ਐਵਨਿਊ ਕਲੋਨੀ ਗੁਰਦਾਸਪੁਰ ਦੇ ਨਿਵਾਸੀ। ਆਪਾਂ ਸਾਰੇ ਇਕੱਤਰ ਹੋਏ ਹਾਂ ਤੇ ਦੀਵਾਲੀ ਦੀਆਂ ਸ਼ੁਭ ਕਾਮਨਾਵਾਂ ਪੂਰੇ ਦੇਸ਼ ਵਾਸੀਆਂ ਨੂੰ ਦੇ ਰਹੇ ਹਾਂ। ਬੇਨਤੀ ਵੀ ਕਰ ਰਹੇ ਹਾਂ ਕਿ ਜਿਹੜੀ ਦੀਵਾਲੀ ਹੈ, ਪਿਆਰ ਮੁਹੱਬਤ ਦਾ ਪ੍ਰਤੀਕ ਹੈ, ਇਹਨੂੰ ਪ੍ਰਦੂਸ਼ਣ ਰਹਿਤ ਬਣਾਇਆ ਜਾਏ, ਪਟਾਕਿਆਂ ਤੋਂ ਰਹਿਤ ਮਨਾਇਆ ਜਾਏ, ਜੋ ਕਿ ਧੂਏ ਤੋਂ, ਬਿਮਾਰੀਆਂ ਤੋਂ ਅਸੀਂ ਰਹਿਤ ਹੋ ਕੇ ਆਪਣੇ ਜੀਵਨ ਨੂੰ ਸੁਚੱਜੇ ਢੰਗ ਨਾਲ ਜੀ ਸਕੀਏ। ਸਤਿਗੁਰੂ ਕਿਰਪਾ ਕਰਨ, ਸਾਰਿਆਂ ਦੇ ਪਰਿਵਾਰਾਂ ਦੇ ਵਿੱਚ ਸੁੱਖ, ਸ਼ਾਂਤੀ, ਪਿਆਰ, ਮੁਹੱਬਤ, ਸਲੂਕ, ਸਾਰਿਆਂ ਨੂੰ ਚੜ੍ਹਦੀਆਂ ਕਲਾ ਗੁਰੂ ਬਖਸ਼ਿਸ਼ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੰਦੀ ਛੋੜ ਦਿਵਸ ਦਾ ਜਰਾ ਉਹਦੇ ਇਤਿਹਾਸ ਬਾਰੇ ਮਾੜਾ ਜਿਹਾ ਦੱਸਿਓ।
ਬੰਦੀ ਛੋੜ ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦੀ ਛੇਵੀਂ ਜੋਤ ਗਵਾਲੀਅਰ ਦੇ ਕਿਲੇ ਤੋਂ ਕੱਲ੍ਹ ਦੇ ਦਿਨ ਬਵੰਜਾ ਰਾਜਿਆਂ ਨੂੰ ਰਿਹਾ ਕਰਕੇ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚੇ ਸਨ। ਉਹਨਾਂ ਦੀ ਖੁਸ਼ੀ ਦੇ ਵਿੱਚ ਵੀ ਸਿੱਖ ਸੰਗਤਾਂ ਨੇ ਦੀਪਮਾਲਾ ਕੀਤੀ ਸੀ। ਦੀਵਾਲੀ ਦਾ ਤਿਉਹਾਰ ਬੜੇ ਪਿਆਰ, ਬੜੀ ਸ਼ਰਧਾ ਦੇ ਨਾਲ ਮਨਾਇਆ ਸੀ। ਸੋ ਅਸੀਂ ਵੀ ਕੋਸ਼ਿਸ਼ ਕਰੀਏ ਕਿ ਅਸੀਂ ਵੀ ਦੀਪਮਾਲਾ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ, ਪਟਾਕਿਆਂ ਰਹਿਤ ਕੰਮ ਕਰੀਏ, ਜਿਹਦੇ ਨਾਲ ਸਾਡਾ ਪੋਲੂਸ਼ਨ, ਵਾਤਾਵਰਨ ਇਹ ਖਰਾਬ ਨਾ ਹੋਵੇ, ਜਿਹਦੇ ਨਾਲ ਅਸੀਂ ਸਵਾਸ ਨਾਲ ਜੀ ਰਹੇ ਹਾਂ। ਪਵਨ ਗੁਰੂ ਪਾਣੀ ਪਿਤਾ।
ਅਸੀਂ ਇਸ ਮੌਕੇ ਸਾਰੇ ਸਾਥੀ ਇਕੱਠੇ ਹੋ ਕੇ ਬੈਠੇ ਆਂ, ਆ ਸਾਂਝੀਵਾਲਤਾ ਦਾ ਸੁਨੇਹਾ ਦੇਣਾ ਚਾਹੁੰਦੇ ਆਂ। ਸਾਡਾ ਬਹੁਤ ਵੱਡਾ ਭਾਈਚਾਰਾ ਇੱਥੇ, ਸਾਂਝੀਵਾਲਤਾ ਸਾਡੀ, ਇੱਕ ਦੂਜੇ ਦੇ ਦੁੱਖ ਸੁੱਖ 'ਚ ਸਹਾਈ ਹੁੰਦੇ ਆ ਔਰ ਚਾਹੇ ਕਲੋਨੀ ਦੀ ਕੋਈ ਵੀ ਮੁਸ਼ਕਲ ਹੈ, ਅਸੀਂ ਸਾਰੇ ਰਲ ਕੇ ਉਹਨੂੰ ਹੱਲ ਕਰਦੇ ਆਂ। ਉੱਥੇ ਵਿਚਾਰ ਚਰਚਾ ਹੁੰਦੀ ਹੈ, ਮੀਟਿੰਗਾਂ ਹੁੰਦੀਆਂ ਨੇ, ਜਿਹਦੇ ਵਿੱਚ ਸਾਰੇ ਸਾਥੀ ਇਕੱਠੇ ਹੁੰਦੇ ਆ ਔਰ ਅਸੀਂ ਸਾਰੇ ਸਾਥੀ ਇਕੱਠੇ ਹੀ ਇਹ ਸੁਨੇਹਾ ਲਾਉਣਾ ਚਾਹੁੰਦੇ ਆ। ਕੱਲ ਦੀਵਾਲੀ ਹੈ, ਸਾਡੇ ਵੱਲੋਂ ਸਾਰੇ ਸਾਥੀਆਂ ਵੱਲੋਂ ਬਹੁਤ ਬਹੁਤ ਸ਼ੁਭ ਮੁਬਾਰਕਾਂ ਜੀ, ਸ਼ੁਭ ਕਾਮਨਾਵਾਂ, ਪੂਰੇ ਦੇਸ਼ ਨੂੰ ਲੱਖ ਲੱਖ ਮੁਬਾਰਕਾਂ ਜੀ। ਪਰ ਸਾਡੀ ਇਹ ਬੇਨਤੀ, ਅਸੀਂ ਚਾਹੁੰਦੇ ਆ ਕਿ ਦੀਵਾਲੀ ਜਿਹੜੀ ਹੈ ਉਹ ਪਟਾਕਿਆਂ ਤੋਂ ਰਹਿਤ ਹੋਵੇ, ਪ੍ਰਦੂਸ਼ਣ ਰਹਿਤ ਹੋਵੇ, ਤਾਂ ਕਿ ਜਿਹੜਾ ਆਪਾਂ ਸਾਹ ਲੈਂਦੇ ਆ ਉਹ ਪ੍ਰਦੂਸ਼ਣ ਰਹਿਤ ਹੋਊਗਾ ਤਾਂ ਆਪਾਂ ਸਾਹ ਜਿਹੜੇ ਨਾੜੀ ਤੰਤਰ ਪ੍ਰੋਬਲਮ ਨਹੀਂ ਆਊਗੀ। ਜਿਵੇਂ ਪਾਣੀ ਹੈ, ਸਾਡੀ ਧਰਤੀ ਹੈ, ਇਹ ਸਾਰਾ ਕੁ ਅਸੀਂ ਚਾਹੁੰਦੇ ਹਾਂ ਕਿ ਜ਼ਹਿਰ ਤੋਂ ਰਹਿਤ ਹੋਵੇ, ਜਿਵੇਂ ਇਸੇ ਤਰ੍ਹਾਂ ਪ੍ਰਦੂਸ਼ਣ ਰਹਿਤ ਹੋਵੇ। ਤੋ ਸਾਡਾ ਸਾਰੇ ਸਾਥੀਆਂ ਵੱਲੋਂ, ਗੋਲਡਨ ਐਵਨਿਊ ਕਲੋਨੀ ਵੱਲੋਂ ਸੁਨੇਹਾ ਜੀ ਤੇ ਸਾਰਿਆਂ ਨੂੰ ਔਰ ਪੂਰੇ ਦੇਸ਼ ਨੂੰ ਲੱਖ ਲੱਖ ਮੁਬਾਰਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।